ਦੋਸਤੋ, ਅੱਜ ਆਪਾਂ ਇੱਕ ਫੇਰ ਨਵਾਂ Vlog ਲੈ ਕੇ ਆ ਗਏ ਹਾਂ ਤੇ ਅੱਜ ਦੇ Vlog ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਗੱਗੇ ਦਾ ਮੇਮਣਾ ਦੇਖੋ ਮੇਰੇ ਨਾਲ ਖੇਡ ਰਿਹਾ ਯਾਰ, ਆਹ ਦੇਖਿਓ, ਲੈ ਇਹਦਾ ਜਮਿਓ ਸਰਿਆ ਪਿਆ ਬੋਲੇ ਜੇ ਦਾ, ਖੇਡਣ ਲੱਗ ਰਿਹਾ ਹੁਣ ਮੇਰੇ ਨਾਲ। ਓਏ ਉਹ ਖੁੱਲ ਗਿਆ ਦੇਖੋ ਮਿੱਤਰੋ, ਲੈ ਸਿੱਧਾ ਹੀ ਜਾ ਕੇ ਖਾਣ ਲੱਗ ਗਿਆ ਬੋਲਾ। ਉਰੇ ਆ। ਮਿੱਤਰੋ ਮਸਾਂ ਕਾਬੂ ਦੇ ਵਿੱਚ ਕਰਿਆ ਇਹ, ਹੁਣ ਫੜ ਕੇ ਲੈ ਇਹਨੂੰ ਤਾਂ ਉਹ ਉਧਰ ਵਗ ਗਿਆ ਸੀ, ਆਪ ਪੱਠੇ ਖਾਣ ਲੱਗ ਗਿਆ ਸੀ। ਆਹ ਵੇਖੋ ਹੁਣ ਵੀ ਚੌੜਾ ਕਰਦਾ ਹੈ, ਪੂਰਾ ਮੱਛਰ ਰਿਹਾ ਹੈ, ਚੌੜਾ ਕਰਦਾ ਇਹ, ਪੂਰੀਆਂ ਛਲਾਂਗਾਂ ਮਾਰਦਾ। ਓਏ ਉਰੇ ਆ। ਚੱਲ ਇੱਧਰ ਆ, ਇੱਧਰ ਆ। ਇਹਨੂੰ ਆਪਾਂ ਹੁਣ ਮਿੱਤਰੋ ਬੰਨ ਦਿੰਦੇ ਆ ਉਰੇ, ਨਹੀਂ ਇਹਨੇ ਚੌੜਾ ਕਰੀ ਜਾਣੀ ਆ, ਚੌੜਾ ਕਰਨਾ ਤੇ ਹਟਦਾ ਕੋਈ ਨਹੀਂ ਇਹ। ਓਏ ਸੁਲਤਾਨ ਕਰ ਰਿਹਾ ਚੌੜਾਂ ਪੂਰੀਆਂ, ਚੌੜਾ ਕਰਨਾ ਨਹੀਂ ਹਟਦਾ ਪਤੰਦਰ, ਸਾਰਾ ਦਿਨ ਚੌੜਾ ਹੀ ਕਰੀ ਜਾਊ। ਓਏ ਵੇਖੋ ਸਹੀ, ਵੇ ਜੱਗੇ ਡਾਕੂ ਵਾਂਗੂ ਖੜਾ ਹੈ। ਓਏ ਐ ਝਾਕਦਾ ਹੈ। ਲੈ ਵੀ ਹੁਣ ਗੱਗਾ ਬੰਨ ਰਿਹਾ ਮੈਂ ਹਿੱਸਾ ਪਰਲੇ ਪਾਸੇ ਇੱਧਰ।
ਹੋਰ ਯਾਰ, ਆ ਗੋਹਾ ਚੱਕ ਜੂ ਸਾਡਾ ਜੇ ਵੀ ਬੇਲਾ ਹੈਗਾ।
ਕੋਈ ਨਹੀਂ ਹੈਗਾ, ਸਾਰੇ ਆਪਦੇ ਆਪਦੇ ਕੰਮ ਕਰਦੇ ਨੇ।
ਵਧੀਆ ਫਿਰ ਤਾਂ ਬਹੁਤ
ਜੈਚ
ਹੋਰ ਦੇਖ ਲੈ ਹੁਣ ਅਨੁਸਾਰ ਕੰਮ ਚ ਵੜ ਪਿਆ ਉੱਥੇ।
ਦੇਖੋ ਬਈ ਹੁਣ ਗੱਗਾ ਇਹਦਾ ਰਾਹ ਚੰਗੀ ਤਰ੍ਹਾਂ ਬੰਨ ਰਿਹਾ ਹੈਗਾ। ਨਹੀਂ ਯਾਰ ਖੁੱਲ ਬਹੁਤ ਛੇਤੀ ਜਾਂਦਾ ਇਹ। ਐ ਬਈ ਚੰਗੀ ਤਰ੍ਹਾਂ ਬੰਨਤਾ ਇਹ, ਖੁੱਲੂਗਾ ਨਹੀਂ। ਨਹੀਂ ਯਾਰ ਆਹ ਉਰੋਂ ਖੁੱਲ ਜਾਂਦਾ ਇਹ ਪੱਟੇ ਲਵਾਂ।
ਲਓ।
ਲੈ ਬੋਲਾ ਜੀ। ਗਾਇਸ ਹੁਣ ਆਪਾਂ ਇਸ ਲਈ ਗੇੜਾ ਕੱਢਣ, ਹੁਣ ਆਪਾਂ ਗੇੜਾ ਕੱਢਤਾ ਤੇ ਘਰ ਨੂੰ ਚੱਲਦੇ ਹਾਂ ਜੀ। ਦੋਸਤੋ ਹੁਣ ਆਪਾਂ ਜਾ ਰਹੇ ਹਾਂ ਖੇਤ ਗੇੜਾ ਮਾਰਨ, ਹੁਣ ਮਾਰ ਕੇ ਆਉਂਦੇ ਹਾਂ ਗੇੜਾ। ਅੱਜ ਓਏ ਬਾਏ, ਪਟਾ ਅੰਦਰ ਧਰ ਦੇ ਉਹਦਾ। ਜੀ ਦੋਸਤੋ ਅੱਜ ਆਪਾਂ ਆਏ ਹੋਏ ਸੀ ਆਪਣੇ ਮਾਸੜ ਜੀ ਲਵੇ ਤੇ ਅੱਜ ਬੈਠਾ ਆਪਾਂ ਕੱਖਾਂ ਵਾਲੀ ਮਰੂਤੀ 'ਚ। ਆਹ ਵੇਖੋ ਇੱਕ ਜਿੰਮੀ ਸੀਰਤ ਸੀਰਤ ਖੇਡਣ ਲੱਗ ਰਹੀ ਆ ਉਹਦੇ ਨਾਲ।
ਹਾਂਜੀ ਮਿੱਤਰੋ, ਹੁਣ ਆਪਣੇ ਨਾਲ ਹੈਗਾ ਆਪਣਾ ਜਿੰਮੀ ਟੌਮੀ ਤੇ ਉਹ ਜਾਂਦੀ ਸੀਟ ਤੋਂ ਦੇਖੋ ਠੰਡੇ ਦੀ ਬੋਤਲ ਲਈ ਉੱਡੀ। ਤੇ ਹੁਣ ਆਪਾਂ ਜਾ ਕੇ ਬਹਿੰਦੇ ਹਾਂ ਉੱਥੇ, ਇਹਦੇ ਨਾਲ ਖੇਡਦੇ ਹਾਂ ਟਿੱਡੂ ਜਿਹੇ ਦੇ ਨਾਲ, ਫਿਰ ਮਿਲਦਾ ਤੁਹਾਨੂੰ ਬਾਅਦ 'ਚ।
ਮੈਂ ਤਾਂ ਨਹੀਂ ਬਹੁਤ ਪਹਿਲਵਾਨ ਮਾਰੂਗਾ।
ਜਿੰਮੀ, ਜਿੰਮੀ ਓਏ, ਦੇਖੋ ਬਈ ਸੀਰਤ ਪੀ ਰਹੀ ਆ ਹੁਣ ਠੰਡਾ, ਇਹਦੇ ਦੋ ਲੀਟਰ ਨੂੰ ਮੂੰਹ ਹੀ ਲਾਈ ਬੈਠੀ ਹੈ ਮਿੱਡੀ ਜੀ। ਤੇ ਚੱਲ ਪੀ ਜਾ ਸਾਰਾ। ਸੀਰਤ
ਉਸ ਬਣਾ ਰਿਹਾ ਡੱਬੇ ਵਾਲਾ।
ਕੀ ਬਣਾ ਰਹੇ ਆ? ਲੈ ਬਣਾ ਕੇ ਦਿਖਾ ਕੁਛ ਫਿਰ ਸਾਨੂੰ। ਕੀ ਬਣਾਈ ਮਿੱਟੀ ਦਾ? ਓਏ
ਡੱਬਾ।
ਡੱਬਾ
ਤੇਰਾ ਡੱਬਾ ਗਿੱਲੀ ਮਿੱਟੀ ਦਾ ਨਹੀਂ ਪੁੱਤ, ਸੁੱਕੀ ਮਿੱਟੀ ਦਾ ਬਣੂਗਾ।
ਗਿੱਲੀ ਦਾ ਬੱਚੇ ਤੇ ਪੀਜੂ। ਆ ਦੇਖੋ ਬਈ ਖੇਡਣ ਲੱਗ ਰਿਹਾ ਇਕੱਲਾ ਹੀ।
ਮੋਟੇ।
ਓਏ ਇੱਧਰ ਆ, ਇੱਧਰ ਆ, ਹਟ ਜਾ। ਸੀਰਤ ਨੇ ਪਰਾਂ ਨਹੀਂ ਭਜਾਤਾ ਬਈ ਉਹ। ਹੁਣ ਲੈ ਕੇ ਤਾਂ ਆਉਣੀ ਉਹਨੂੰ ਵਾਪਸ,
ਉਹਦੇ ਦੀ ਭੱਜਿਆ ਰਿਹਾ ਤੀ।
ਫਿਰ ਕਹਿੰਦਾ ਉਹਨੂੰ ਬੁਲਾ ਹੁਣ।
ਜਿੰਮੀ।
ਜਿੰਮੀ ਓਏ, ਦੇਖੋ ਬਈ ਆਉਂਦਾ ਸਪੀਡਾਂ ਦੇ ਪੂਰੀਆਂ ਦੇ। ਆ ਜਾ ਉਰੇ ਆ ਜਾ। ਆ ਸੀਰਤ ਦੇਖ ਲੈ ਕੀ ਬਣਾਊਗੀ, ਆਪਾਂ ਇਹ ਦੇਖਦੇ ਆ। ਜਾ ਉਰੇ ਆ ਜਾ ਓਏ, ਉਰੇ ਆ ਜਿੰਮੀ। ਲੈ ਸੀਰਤ ਬਣਾ ਕੀ ਬਣਾਉਣੀ ਆ ਹੁਣ? ਕੀ ਬਣਾਏਂਗੀ ਪਹਿਲਾਂ ਤੂੰ ਇਹ ਦੱਸ।
ਪਹਿਲਾਂ ਪਾਸਤਾ ਦਾ ਮੈਂ ਡੱਬਾ।
ਡੱਬਾ ਬਸ ਐਂ ਰਹੀ ਦੋ ਮਿੰਟ, ਤੇਰੀ ਫੋਟੋ ਖਿੱਚੀ ਏ, ਥੰਬਨੇਲ ਚ ਐਡ ਕਰਾਂਗੇ। ਇੱਧਰ ਜਾ ਕੇ ਚੱਲ।
ਐਵੇਂ ਪੁੱਤੇ ਪਾਏ, ਫਿਰ ਅਸੀਂ ਨੇ ਇਹਨੂੰ ਐਵੇਂ ਕਰਿਆ।
ਕੀ ਕਰਿਆ ਇਹ?
ਇਹ
ਤੂੰ ਤਾਂ ਐਂ ਪੁੱਟੀ ਜਾਂਦੀ ਹੈਗੀ ਇਹ ਦਰਖਤ ਇਹਨੂੰ। ਕੀ ਲਾਏ ਹੋਏ ਨੇ ਇਹ ਛੋਟੇ ਛੋਟੇ
ਦਰਖਤ।
ਦਰਖਤ ਥੋੜੀ ਨੇ ਇਹ, ਬੇਲਾਂ ਨੇ ਕਾਸੇ ਦੀਆਂ। ਇਹ ਕੀ ਕਰਿਆ ਲੈ ਬਾਉਲੀ। ਪੁੱਠੇ ਕੰਮ ਕਰਦੇ ਆ ਮਿੱਡੀ ਤੂੰ ਜਿੰਨੇ ਕਰਦੀਆਂ।
ਸੋ ਸੇ ਸੋ ਓਕੇ।
ਇਹਦੇ ਵਿੱਚ ਲਾਈ ਹੋਣਾ ਇਹਨੂੰ। ਚੱਲ ਲਾ ਕੇ ਦਿਖਾ। ਤੂੰ ਤਾਂ ਫੇਰ ਕਰਤਾ ਯਾਰ। ਘਰ ਬਣਾ ਮਿੱਟੀ ਦਾ। ਓਏ ਠੀਕ ਆ।
ਉਹ ਹੁਣ ਮੋਟੂ ਕੀ ਬਣਾ ਰਿਹਾ? ਮੋਟੂ ਕੀ ਬਣਾ ਰਿਹਾ ਓਏ?
ਪੀਜ਼ਾ।
ਪੀਜ਼ਾ ਪੀਜ਼ਾ ਹੈ?
ਦੀਰਾ।
ਚੱਲ ਬਣਾ ਮਿੱਟੀ ਦਾ ਓਏ। ਉਸ ਕਰੇ ਆਰਾਮ ਤੇ ਬੈਠਾ ਬੈਠਾ ਰਿਹਾ ਤੂੰ ਮੇਰੇ ਲਵੇ। ਦੇਖੋ ਬਈ ਜਮੂ ਚੱਡੂ ਜਾਗਾ, ਜਮੂ ਚੱਡੂ ਜਾ ਮਿੱਟੂ ਜਾ।
ਫਿਰ
ਆਕੜ ਇੰਨੀ ਹੈ ਜਿੰਨੀ ਕਾ ਨਾ, ਜਿੰਨਾ ਨਿੱਕਾ ਉਨਾ ਹੀ ਤਿੱਖਾ।
ऐसे करना, फिर मैंने
ਆ ਵੇਖ ਲਓ, ਪੰਗੇ ਪੂਰੇ ਬਰੋਬਰ ਦੇ ਲੈਂਦਾ ਇਹ।
फिर मैंने ऐसे कर दिया इसको, है फिर इसको
ऐसे करया इसको, ये क्या कर रही हो? हमारे ऊपर मिट्टी फेंक दी। ਮੇਰੇ ਉੱਤੇ ਨਾ ਮਿੱਟੀ ਪਾ ਬਈ ਨਾ, ਇਹ ਗੱਲ ਗਲਤ ਹੈ ਤੇਰੀ।
ऐसे।
ਮਿੱਤਰੋ, ਆਪਾਂ ਨੂੰ ਇੱਕ ਚੀਜ਼ ਦੱਸੋ ਕਿ ਆਪਾਂ ਹਿੰਦੀ ਦੇ ਵਿੱਚ Vlog ਪਾਇਆ ਕਰੀਏ, ਮਤਲਬ ਕਿ ਜਿਵੇਂ ਕਿ ਆ ਸੌਰਵ ਜੋਸ਼ੀ ਹੋਰੀ ਬਣਾਉਂਦੇ ਨੇ, ਇਸ ਤਰ੍ਹਾਂ ਦੇ Vlog ਬਣਾਇਆ ਕਰੀਏ ਆਪਾਂ ਹਿੰਦੀ ਦੇ ਵਿੱਚ, ਜਾਂ ਸਿੰਪਲ ਜਿਵੇਂ ਆਪਣਾ ਵੀਰ ਰਾਮਗੜ੍ਹੀਆ ਹੈਗਾ, ਸ਼ੁੱਧ ਪੰਜਾਬੀ ਚੱਲਣ ਦੀ ਏ। ਇਹ ਕਮੈਂਟਾਂ 'ਚ ਵੀਰ ਬਣ ਕੇ ਜ਼ਰੂਰ ਦੱਸਿਓ। ਕਈ ਬੰਦੇ ਕਹਿੰਦੇ ਨੇ ਮੈਨੂੰ ਕਿ ਤੂੰ ਬਈ ਹਿੰਦੀ 'ਚ ਬਣਾਇਆ ਕਰ, ਹਿੰਦੀ ਵਾਲੇ ਜ਼ਿਆਦਾ ਚੱਲਦੇ ਨੇ, ਪਰ ਮੈਂ ਜਿਹੜੀ ਗੱਲ ਆ ਪੰਜਾਬੀ 'ਚ ਬਣਾਉਣਾ ਵਧੀਆ ਲੱਗਦੀ ਮੈਨੂੰ। ਪੰਜਾਬ ਪੰਜਾਬੀ ਭਾਸ਼ਾ ਯੂਜ਼ ਕਰਦੇ ਆਪਾਂ। ਜੇ ਕਿਹਾ ਕਰੋਗੇ ਆਪਾਂ ਹਿੰਦੀ 'ਚ ਵੀ ਬਣਾਇਆ ਕਰਾਂਗੇ, ਵਿੱਚ ਵਿੱਚ ਮਿਕਸ ਜਿਹਾ ਰੱਖਿਆ ਕਰਾਂਗੇ ਕੰਮ ਆਪਾਂ ਦੱਬ ਕੇ, ਨਾਲੇ ਤੁਹਾਡੀ ਹਾਸੀ ਨਿਕਲਿਆ ਕਰੂ ਹਿੰਦੀ ਪੰਜਾਬੀ ਮਿਕਸ।
ਸਾਨੂੰ ਵੀ ਹਿੰਦੀ ਕਰਾਈ, ਸਾਨੂੰ ਵੀ ਹਿੰਦੀ ਕਰਾਈ ਹੋਈ।
ਹੈ ਤੁਹਾਨੂੰ ਵੀ ਹਿੰਦੀ ਕਰਾਈ ਹੋਈ?
ਹਾਂ,
ਕੀ ਕਰਾਉਂਦੇ ਨੇ ਹਿੰਦੀ 'ਚ?
ਹਿੰਦੀ ਜੋ ਮੈਚਿੰਗ ਕਰਾਉਂਦੇ ਨੇ ਕੋਈ।
ਹਿੰਦੀ ਪੰਜਾਬੀ ਦਾ ਬਈ ਸਾਡਾ ਫੇਵਰਟ ਸਬਜੈਕਟ ਹੈ, ਬਿਨਾਂ ਪਰੇ ਨੰਬਰ ਲੈ ਜਾਂਦੇ ਸੀ ਇਹਦੇ 'ਚ।
ਹਿੰਦੀ ਓਏ ਹਿੰਦੀ ਇੱਕ ਵਾਰ ਹਿੰਦੀ ਹਿੰਦੀ ਵੀ ਕਦੇ ਕਦੇ ਕਰਨਾ ਆਉਂਦੇ ਨੇ ਹੈ, ਹਿੰਦੀ ਹਿੰਦੀ ਕਦੇ ਵੀ ਕਰਾਉਂਦੇ ਨੇ, ਪੰਜਾਬੀ ਪੰਜਾਬੀ ਵੀ ਕਦੇ ਕਰਾਉਂਦੇ।
ਜਿੰਮੀ ਬਹਿ ਜਾ, ਬਹਿ ਜਾ ਉਰੇ,
ਆ ਮਿੱਤਰੋ, ਉਸ ਬਣਾਈਏ
ਓਏ ਉਰੇ ਭੱਜਣਾ ਨੀ। ਇਹ ਬਈ ਯਾਰ ਸਿੱਧਾ ਹੀ ਟਾਪ ਗੇਅਰ ਪਰਾਂ ਦਾ ਲਾ ਦਿੰਦਾ, ਫਿਰ ਇਹਨੂੰ ਫੜ ਕੇ ਲਿਆਉਣਾ ਪੈਂਦਾ ਬੋਲੇ ਜਿਹੇ ਨੂੰ। ਚੂਹਾ ਜਾ,
ਜੂਸ। ਪਹਿਲਾਂ ਅਸੀਂ ਨੇ ਉਹ ਇਸ ਪੱਤੇ ਨੂੰ ਬਾਹਰ ਕੱਢਿਆ, ਫਿਰ ਅਸੀਂ ਵਿੱਚ ਰੱਖ ਨੇ ਦਿਲ ਬਣਾਇਆ ਹੈ। ਪਹਿਲਾਂ ਅਸੀਂ ਨੇ ਇਸ ਹੱਥ ਮੱਤੇ
ਉਹ ਚੂਹੇ ਜੀ ਆ, ਉਰੇ ਆ ਜਾ। ਉਹ ਤੂੰ ਤਾਂ ਘਰ ਬਣਾ ਲਾ, ਕੀ ਬਣਾ ਰਹੀ ਤੀ ਤੂੰ ਮਿੱਡੀ ਜੀ?
ਆ ਦੇਖ ਮੈਂ ਕੀ ਬਣਾਇਆ।
ਕੀ ਬਣਾ ਰਹੀ ਆ ਇਹ? ਕੀ ਆ ਇਹ?
ਇਹ ਮੈਂ ਬਣਾਈ ਆ ਦਿਲ।
ਦਿਲ ਬਣਾ, ਚੱਲ ਤੂੰ ਦਿਲ ਬਣਾ।
ਓ
ਹਾਂਜੀ ਮਿੱਤਰੋ, ਅੱਜ ਦੇ Vlog ਦੇ ਵਿੱਚ ਬਸ ਇੰਨਾ ਹੀ। ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਉਮੀਦ ਕਰਦਾ ਤੁਹਾਨੂੰ ਸਾਡਾ ਅੱਜ ਦਾ Vlog ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਘੰਟੀ ਨੂੰ ਕਰ ਦਿਓ ਔਨ, ਕਿਉਂਕਿ ਸਾਡੀ ਨਵੀਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆਉਂਦੀ ਰਹੇ। ਓਕੇ ਬਾਏ, ਮਿਲਦਾ ਤੁਹਾਨੂੰ ਨੈਕਸਟ Vlog.
ਤੇ।